ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜਿੰਨੀ ਵੀ ਮੇਰੀ ਗੱਲਬਾਤ ਆ ਨਾ, ਉਹ ਬੜੀ ਖਾਸ ਆ ਤੇ ਬੜੇ ਧਿਆਨ ਦੇ ਨਾਲ ਸੁਣਨ ਵਾਲੀ ਗੱਲ ਆ। ਉਹ ਸਾਰੇ ਲੋਕਾਂ ਨੇ ਜਿਨ੍ਹਾਂ ਨੇ ਅੰਮ੍ਰਿਤਪਾਲ ਨੂੰ ਵੋਟਾਂ ਪਾਈਆਂ ਤੇ ਜੇਤੂ ਕਰਾਰ ਦਿੱਤਾ, ਉਹ ਇਹ ਗੱਲ ਬੜੇ ਗੌਰ ਦੇ ਨਾਲ ਤੇ ਬੜੇ ਧਿਆਨ ਦੇ ਨਾਲ ਸੁਣਨ, ਜਿਨ੍ਹਾਂ ਨੇ ਅੰਮ੍ਰਿਤਪਾਲ ਨੂੰ ਵੋਟਾਂ ਪਾਈਆਂ। ਮੈਂ ਵੀ ਖਾਸ ਕਰਕੇ ਅੰਮ੍ਰਿਤਪਾਲ ਬਾਰੇ ਹੀ ਬੋਲਣ ਲੱਗੀ ਆ ਤੇ ਇਹ ਵਿਸ਼ਾ ਵੀ ਅੰਮ੍ਰਿਤਪਾਲ ਦਾ ਹੀ ਆ। ਵੇਖੋ, ਆਪਾਂ ਬਹੁਤ ਸਾਰੀਆਂ ਸਰਕਾਰਾਂ ਬਣਾਈਆਂ ਤੇ ਡੇਗੀਆਂ, ਤੇ ਇਹ ਵੀ ਆਪਣਾ ਹੀ ਮਾਣ ਆ ਵੀ ਆਪਾਂ ਅੰਮ੍ਰਿਤਪਾਲ ਨੂੰ ਜਿਤਾਇਆ। ਇਹਦੇ ਵਿੱਚ ਘਰੋਂ ਘਰ ਸਾਰਿਆਂ ਦਾ ਮਾਣ ਆ, ਜਿਨ੍ਹਾਂ ਨੇ ਵੋਟਾਂ ਪਾਈਆਂ ਜਾਂ ਜਿਨ੍ਹਾਂ ਨੇ ਸਪੋਰਟ ਕੀਤੀ ਜਾਂ ਜਿਨ੍ਹਾਂ ਨੇ ਐਨ ਮੌਕੇ ਦੇ ਉੱਤੇ ਆਣ ਕੇ ਉਹਦਾ ਬਟਨ ਨਹੀਂ ਦਬਾਇਆ। ਧੰਨਵਾਦ ਸਾਰਿਆਂ ਦਾ, ਮਿਹਰਬਾਨੀ ਜੀ ਸਾਰਿਆਂ ਜਾਣਿਆਂ ਦੀ। ਬਹੁਤ ਵਧੀਆ ਗੱਲ ਆ ਵੀ ਤੁਸੀਂ ਅੰਮ੍ਰਿਤਪਾਲ ਨੂੰ ਜਿਤਾਇਆ। ਹੁਣ ਖਾਸ ਗੱਲ ਕਿਹੜੀ, ਉਹ ਵੀ ਸੁਣਿਓ ਧਿਆਨ ਦੇ ਨਾਲ। ਅਸੀਂ ਅੰਮ੍ਰਿਤਪਾਲ ਨੂੰ ਵੋਟਾਂ ਇਸੇ ਕਰਕੇ ਪਾਈਆਂ ਤੇ ਪਵਾਈਆਂ ਵੀ ਨਸ਼ੇ ਦੀ ਰੋਕਥਾਮ ਹੋ ਸਕੇ। ਇਹ ਖਾਸ ਕਰਕੇ ਅੰਮ੍ਰਿਤਪਾਲ ਦੀ ਗੱਲ ਆ। ਅੰਮ੍ਰਿਤਪਾਲ ਤੱਕ ਇਹ ਵੀਡੀਓ ਜ਼ਰੂਰ ਪਹੁੰਚਾਇਓ ਤਾਂ ਕਿ ਆਉਣ ਵਾਲੇ ਸਮੇਂ ਵਿੱਚ ਉਹ ਇਹੋ ਜਿਹੀ ਕੋਈ ਗਲਤੀ ਨਾ ਕਰੇ ਜਿਹੋ ਜਿਹੀ ਸਿਆਸਤਦਾਨਾਂ ਨੇ ਕੀਤੀਆਂ ਏ ਤੇ ਕਰਵਾਈਆਂ ਏ। ਜੋ ਸਰਕਾਰਾਂ ਡਿੱਗੀਆਂ ਏ ਜਾਂ ਡੇਗੀਆਂ ਏ, ਉਹ ਸਾਰੀਆਂ ਨਸ਼ੇ ਨੇ ਹੀ ਡੇਗੀਆਂ ਏ ਤੇ ਨਸ਼ੇ ਦੀ ਵਜ੍ਹਾ ਕਰਕੇ ਹੀ ਉਹ ਸਰਕਾਰਾਂ ਹੋਂਦ 'ਚ ਆਈਆਂ ਸੀ ਤੇ ਨਸ਼ੇ ਨੇ ਹੀ ਉਹਨਾਂ ਦਾ ਬੇੜਾ ਗਰਕ ਕੀਤਾ। ਇਸ ਕਰਕੇ ਵੱਧ ਤੋਂ ਵੱਧ ਨਸ਼ਾ ਛੱਡੋ ਤੇ ਗੁਰੂ ਵਾਲੇ ਬਣੋ ਤੇ ਇਹ ਵੀਡੀਓ ਅੰਮ੍ਰਿਤਪਾਲ ਤੱਕ ਪਹੁੰਚਾਓ ਤਾਂ ਕਿ ਉਹ ਤੁਹਾਨੂੰ ਨਸ਼ੇ ਤੋਂ ਦੂਰ ਕਰ ਸਕੇ। ਤੇ ਮੇਰੀ ਇਹ ਜਿਹੜੀ ਗੱਲ ਆ, ਇਹ ਹਰ ਘਰ ਤੱਕ ਪਹੁੰਚਾਓ ਜਿਹਨੇ ਵੋਟ ਪਾਈ ਆ।